ਇਹ ਗੁਰੂ ਸਾਹਿਬ ਦੀ ਕਿਰਪਾ ਜੀ ਸਾਰੀ, ਇਹ ਗੁਰੂ ਸੇਵਾ ਆਪ ਹੀ ਕਰਵਾਉਣ, ਹਰ ਸੰਗਤ ਦੇ ਆਗੇ ਹਰ ਬੱਚੇ ਨੂੰ ਜੋੜਨ।
ਬਹੁਤ ਸ਼ਕਤੀ ਹੈ ਬਾਬਾ ਜੀ ਦੇ ਇੱਥੇ, ਆਪਣੇ ਰਸ- ਸਹੀ ਰਸਤੇ ਪਾਣਗੇ ਬਾਬਾ ਜੀ। ਇੱਕ ਵਾਰ ਜਿਹੜਾ ਵੀ ਇੱਥੇ ਹੈਗਾ ਸਹੀ ਰਸਤੇ ਪਾਊਗਾ।
ਬਹੁਤ ਵਧੀਆ, ਬਾਬਾ ਦੀਪ ਸਿੰਘ ਜੀ ਸਾਹਿਬ ਉੱਤੇ ਬਹੁਤ ਕਿਰਪਾ ਹੈ ਔਰ ਜੋ ਵੀ ਇੱਥੇ ਆਂਦੇ ਝੋਲੀਆਂ ਭਰ ਕੇ ਹੀ ਲੈ ਕੇ ਜਾਂਦਾ, ਖਾਲੀ ਕੋਈ ਨਹੀਂ ਜਾਂਦਾ।
ਜਦੋਂ ਤਿਆਰ ਹੋ ਕੇ ਨਿਕਲੋ, ਬਾਬਾ ਦੀਪ ਸਿੰਘ ਗੁਰਦੁਆਰੇ ਮੱਥਾ ਟੇਕ ਕੇ ਨਿਕਲੋ, ਨਹੀਂ ਤਾਂ ਦਿਨ ਸਫਲ ਹੀ ਨਹੀਂ ਹੈਗਾ।
ਬਾਬਾ ਦੀਪ ਸਿੰਘ ਜੀ, ਅਸੀਂ ਜੋ ਵੀ ਭਰੋਸਾ ਕਰਕੇ ਆਓਗੇ, ਘਰ ਪਿੱਛੇ ਚ ਪਹੁੰਚੋਗੇ, ਪਹਿਲਾਂ ਤੁਹਾਡੀ ਸਾਰੀ ਖੁਆਇਸ਼ ਪੂਰੀ ਹੋਈ ਹੋਏਗੀ। ਬਾਬਾ ਦੀਪ ਸਿੰਘ ਬੜੀ ਕਿਰਪਾ ਹੈ, ਬੜੀ ਕਿਰਪਾ।
ਮੈਂ ਕਹਿੰਦੀ ਹਾਂ ਬਾਬਾ ਜੀ ਨੇ ਇੰਨੀ ਹੱਥ ਫੜ ਕੇ, ਇੰਨਾ ਹੱਥ ਫੜ ਕੇ ਸਿਰ ਤੇ ਹੱਥ ਰੱਖ ਕੇ, ਮੈਂ ਕਹਿੰਦੀ ਹਾਂ ਦਾਤਾਂ ਬਖਸ਼ੀਆਂ ਨੇ ਨਾ, ਜਿਨ੍ਹਾਂ ਦੇ ਅਸੀਂ ਹਿਸਾਬ ਨਹੀਂ ਲਗਾ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਦਰ ਤੇ ਅਸੀਂ ਅੱਜ ਖੜੇ ਹਾਂ। ਚੁਪਹਿਰਾ ਸਾਹਿਬ ਜਿਹੜਾ ਹੈ ਉਹ ਲੱਗ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸੰਗਤਾਂ ਜਿਹੜੀਆਂ ਹੈ ਬੈਠੀਆਂ ਹੋਈਆਂ ਬੜੇ ਆਰਾਮ ਨਾਲ। ਇੰਨੀ ਧੁੱਪ ਗਰਮੀ ਜਿਹੜੀ ਹੈ ਇੱਥੇ ਅ, ਹੋ ਰਹੀ ਹੈ ਮੌਸਮ ਦੇ ਹਿਸਾਬ ਨਾਲ, ਤੇ ਫਿਰ ਵੀ ਜਿਹੜੀਆਂ ਸੰਗਤਾਂ ਬੈਠ ਕੇ ਆਰਾਮ ਨਾਲ ਇੱਥੇ ਪਾਠ ਕਰ ਰਹੀਆਂ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਇੱਥੇ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ। ਸੇਵਾਦਾਰ ਜਿਹੜੇ ਸੇਵਾ ਵੀ ਕਰ ਰਹੇ ਨੇ ਤੇ ਨਾਲ ਦੀ ਨਾਲ ਜਿਹੜੇ ਆਵਾਜਾਈ ਜਿਹੜੀ ਲੋਕਾਂ ਦੀ, ਸੰਗਤਾਂ ਦੀ, ਉਹ ਬਣੀ ਜੋ ਦੀ ਤਿਉਂ ਬਣੀ ਹੋਈ ਹੈ। ਸੋ ਸੇਵਾਦਾਰ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਅ, ਵੀਰੇ, ਤੁਸੀਂ ਇੱਥੇ ਕਦੋਂ ਦੀ ਸੇਵਾ ਕਰ ਰਹੇ ਹੋ?
ਉਹੀ ਸਾਲ ਕੁ ਹੋ ਗਿਆ।
ਅੱਛਾ, ਅ, ਕਿਵੇਂ ਕੋ ਦੇਖਦੇ ਹੋ ਕਿ ਇੱਥੇ ਸੰਗਤਾਂ ਦਾ ਰੁਝਾਨ ਹੈ, ਅਮ, ਖਾਸ ਕਰਕੇ ਨੌਜਵਾਨ ਮੁੰਡਿਆਂ ਦਾ ਬਹੁਤ ਰੁਝਾਨ ਹੈ, ਕਿਵੇਂ ਦੇਖਦੇ ਹੋ ਕਿ ਇਹ ਗੁਰੂ ਸਾਹਿਬ ਦੀ ਕਿਰਪਾ ਹੈ? ਕਿਉਂਕਿ ਅੱਜ ਕੱਲ ਜਿਹੜਾ ਨੌ- ਨੌਜਵਾਨੀ ਗਲਤ ਕੁਰਾਹੇ ਵੀ ਲੱਗੀ ਹੋਈ ਹੈ।
ਬਹੁਤ ਚੰਗੀ ਗੱਲ ਹੈ ਜੀ। ਜੇ ਗੁਰੂ ਸਾਹਿਬ, ਮੈਂ ਕਹਿੰਦਾ ਹੋਰ ਮਹਾਰਾਜ ਨਾਲ ਨਾਲ ਲੈਣ ਇੱਥੇ ਸੰਗਤ ਦੇ ਚ ਆ ਕੇ ਹੋਰ ਨੌਜਵਾਨ ਸੁਸਾਇਟੀ ਆਵੇ, ਸਗੋਂ ਰਾਹ ਮਾੜੇ ਸੰਗਤ ਮਹਾਰਾਜ ਤੋਂ ਗੁਰੂ ਸੰਗਤ ਚ ਆ ਕੇ ਜੁੜੇ।
ਜਿਵੇਂ ਦੇਖਦੇ ਹੋ ਅੱਜ ਕੱਲ ਨੌਜਵਾਨ ਅ, ਜਿਹੜੇ ਵੀਰ ਨੇ ਸਾਡੇ ਨਸ਼ਿਆਂ 'ਚ ਵੀ ਕਈ ਗਚਤ ਨੇ, ਪਰ ਫਿਰ ਵੀ ਇੱਥੇ ਆ ਕੇ ਨੌਜਵਾਨ ਛੋਟੇ ਛੋਟੇ ਉਮਰਾਂ ਦੇ ਵੀ ਮੁੰਡੇ ਆ ਬੈ- ਇੱਥੇ ਆ ਕੇ ਸੇਵਾ ਕਰਦੇ ਨੇ। ਲੱਗਦਾ ਹੈ ਕਿਤੇ ਨਾ ਕਿਤੇ ਸੇਧ ਮਿਲਦੀ ਹੈ ਬਸ।
ਇਹ ਗੁਰੂ ਸਾਹਿਬ ਦੀ ਕਿਰਪਾ ਜੀ ਸਾਰੀ, ਇਹ ਗੁਰੂ ਸੇਵਾ ਆਪ ਹੀ ਕਰਵਾਉਣ, ਹਰ ਸੰਗਤ ਦੇ ਆਗੇ ਹਰ ਬੱਚੇ ਨੂੰ ਜੋੜਨ, ਮਹਾਰਾਜ ਹਰ ਭਾਗ ਲਾਵੇ ਸਾਰੇ ਘਰਾਂ 'ਚ।
ਅ, ਸੋ ਇੱਥੇ ਜਿਹੜੇ ਨੌਜਵਾਨ ਵੀਰ ਹੋਰ ਵੀ ਸੇਵਾ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਵੀਰੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕਦੋਂ ਤੋਂ ਸੇਵਾ ਕਰ ਰਹੇ ਹੋ ਇੱਥੇ ਆ ਕੇ?
ਇਹ ਬਹੁਤ ਟਾਈਮ ਤੋਂ ਹੋ ਗਿਆ ਸੇਵਾ ਕਰ ਰਹੇ ਹਾਂ ਜੀ।
ਇੱਥੇ ਜੋੜੇ ਘਰ 'ਚ ਹੀ ਖੜਦੇ ਹੋ?
ਹਾਂਜੀ ਹਾਂਜੀ।
ਅ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਪੈਂਤੀ ਸਾਲ, ਪੈਂਤੀ ਸਾਲ।
ਤੇ ਤੁਸੀਂ ਇੱਥੇ ਆ ਕੇ ਹਰ ਚੁਪਹਿਰਾ ਸਾਹਿਬ ਤੇ ਸੇਵਾ ਕਰਦੇ ਹੋ?
ਬਾਬਾ ਜੀ ਕਿਰਪਾ ਨਾਲ ਸਭ ਚੁਪਹਿਰੇ ਹੋ ਰਹੇ।
ਅੱਛਾ।
ਹਾਂਜੀ, ਹਰ ਸ਼ਰਧਾ ਨਾਲ ਆਓ, ਸਭ ਮਨੋਕਾਮਨਾ।
ਕਿਵੇਂ ਦਾ ਲੱਗਦਾ ਕਿ ਇੱਥੇ ਆ ਕੇ ਗਰਮੀ ਨਹੀਂ ਲੱਗਦੀ?
ਨਹੀਂ ਨਹੀਂ, ਸਕੂਨ ਮਿਲਦਾ ਜੀ ਇੱਥੇ ਆ ਕੇ, ਹਰੇਕ ਸਕੂਨ ਮਿਲਦਾ ਜੀ।
ਤੇ ਤੁਸੀਂ ਕੰਮ ਕਰ ਕੀ ਕਰਦੇ ਹੋ ਵੀਰੇ?
ਮੈਂ ਮਾਰਕੀਟ ਨਾਲ ਕੰਮ ਕਰਦਾ ਜੀ।
ਅੱਛਾ ਜੀ।
ਤੇ ਇੱਥੇ ਟਾਈਮ ਕੱਢ ਕੇ ਤੇ ਜ਼ਰੂਰ ਪਹੁੰਚਦਾ ਚੁਪਹਿਰੇ ਤੇ।
ਅੱਛਾ।
ਹਰ ਸ- ਚੁਪਹਿਰੇ ਤੇ ਕੱਟਦੇ ਮੈਂ।
ਆਪਣੇ ਰੁਝੇਵਿਆਂ ਚੋਂ ਤੁਸੀਂ ਸਪੈਸ਼ਲ ਆਉਂਦੇ ਹੋ ਚੁਪਹਿਰਾ ਸਾਹਿਬ ਕੱਟਣ?
ਨਹੀਂ, ਮੈਂ ਉਹ ਵੈਸੇ ਹੀ ਗੁਰਦੁਆਰੇ ਰੋਜ਼ ਆਉਂਦਾ, ਚੁਪਹਿਰੇ ਤੇ ਟਾਈਮ ਲੱਗਦਾ, ਲੇਕਿਨ ਗੁਰਦੁਆਰਾ ਸਾਹਿਬ ਰੋਜ਼ ਹਾਜ਼ਰ ਲੱਗਦੀ ਹੈ ਬਾਬਾ ਦੀਪ ਸਿੰਘ।
ਕਿਵੇਂ ਦੇਖਦੇ ਹੋ ਕਿ ਅੱਜ ਕੱਲ ਦੀ ਜਿਹੜੀ ਨੌਜਵਾਨੀ ਹੈ ਉਹ ਗ- ਅ, ਗਲਤ ਕੁਰਾਹੇ ਵੀ ਲੱਗੀ ਹੋਈ ਹੈ ਤੇ ਇੱਕ ਪਾਸੇ ਤੇ ਸੇਵਾ ਵੀ ਕਰ ਰਹੇ ਨੇ ਮੁੰਡੇ?
ਨਹੀਂ, ਜੇ ਇੱਕ ਵਾਰੀ ਇੱਥੇ ਜਿਹੜਾ ਵੀ ਆਏਗਾ, ਇੱਕ ਵਾਰੀ ਦੁਬਾਰਾ ਇੱਥੇ ਮੁੜ ਕੇ ਜਾਏਗਾ ਨਹੀਂ ਜੀ ਖਾਲੀ।
ਬਾਬੇ ਨੇ ਇੰਨੀ ਆਪਣੀ ਬਹੁਤ ਸ਼ਕਤੀ ਹੈ ਬਾਬਾ ਜੀ ਦੇ ਇੱਥੇ, ਆਪਣੇ ਰਸ- ਸਹੀ ਰਸਤੇ ਪਾਣਗੇ ਬਾਬਾ ਜੀ। ਇੱਕ ਵਾਰ ਜਿਹੜਾ ਵੀ ਇੱਥੇ ਹੈਗਾ, ਸਹੀ ਰਸਤੇ ਪਾਊਗਾ ਜੀ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਕਿਵੇਂ ਦੇਖਦੇ ਹੋ ਚੁਪਹਿਰਾ ਸਾਹਿਬ ਦਾ ਦਿਨ ਬਰ ਦਿਨ ਜਿਹੜਾ ਰੁਝਾਨ ਵੱਧਦਾ ਜਾ ਰਿਹਾ ਹੈ? ਅ, ਨੌਜਵਾਨ ਬਹੁਤ ਆਉਂਦੇ ਨੇ ਹੁਣ ਸੇਵਾ ਕਰਨ, ਬੱਚੇ ਬੁੱਢੇ ਸਭ ਆਉਂਦੇ ਨੇ। ਕਿਵੇਂ ਦੇਖਦੇ ਹੋ ਚੁਪਹਿਰਾ ਸਾਹਿਬ ਨੂੰ?
ਬਹੁਤ ਵਧੀਆ, ਬਾਬਾ ਦੀਪ ਸਿੰਘ ਜੀ ਸਾਹਿਬ ਉੱਤੇ ਬਹੁਤ ਕਿਰਪਾ ਹੈ ਔਰ ਜੋ ਵੀ ਇੱਥੇ ਆਉਂਦੇ ਝੋਲੀਆਂ ਭਰ ਕੇ ਹੀ ਲੈ ਕੇ ਜਾਂਦਾ, ਖਾਲੀ ਕੋਈ ਨਹੀਂ ਜਾਂਦਾ। ਚਾਹੇ ਇੱਕ ਕੋਈ ਚੁਪਹਿਰਾ ਭਰੇ ਤੇ ਚਾਹੇ ਕੋਈ ਪੰਜ ਭਰੇ ਤੇ ਚਾਹੇ ਕੋਈ ਸਾਰੀ ਜ਼ਿੰਦਗੀ ਆਵੇ, ਤੇ ਬਾਬਾ ਦੀਪ ਸਿੰਘ ਖੁਸ਼ੀਆਂ ਹੀ ਮਿਲਦੀਆਂ, ਹੋਰ ਕੁਝ ਨਹੀਂ ਮਿਲਦਾ।
ਤੁਹਾਡੀ ਕੋਈ ਇਦਾਂ ਦੀ ਅਜਿਹੀ ਮੁਰਾਦ ਜਿਹੜੀ ਪੂਰੀ ਹੋਈ ਹੋਵੇ?
ਮੇਰੀ ਤਾਂ ਹਰ ਮੁਰਾਦ ਹੀ ਇੱਥੋਂ ਪੂਰੀ ਹੋਈ ਹੈ ਬੇਟਾ। ਮੇਰੇ ਹਸਬੈਂਡ ਨੂੰ ਛੇ ਸਾਲ ਹੋ ਗਏ ਪੂਰੇ ਹੋਏ ਨੂੰ, ਪਰ ਮੈਂ ਇੱਥੇ ਹੀ ਮੈਨੂੰ ਜੋੜ ਕੇ ਗਏ ਨਾ, ਇੱਥੇ ਹੀ ਆਉਂਦੀ ਹਾਂ। ਮੇਰੇ ਬੱਚੇ ਵੀ ਜੁੜੇ ਹੋਏ ਨੇ, ਮੇਰੇ ਬੱਚੇ ਵੀ ਬਾਬਾ ਦੀਪ ਸਿੰਘ ਜੀ ਨੂੰ ਬਹੁਤ ਮੰਨਦੇ ਆ। ਘਰ ਵੀ ਸਥਾਨ ਬਣਾਇਆ ਬਾਬਾ ਦੀਪ ਸਿੰਘ ਜੀ ਦਾ, ਪਾਠ ਕਰੀਦਾ, ਬਾਬਾ ਦੀਪ ਸਿੰਘ ਮੰਨੀ ਦਾ, ਜੋਤ ਜਗਾਈ ਦੀ ਹੈ। ਪੂਰੀ ਕਿਰਪਾ ਹੈ ਬੱਚਿਆਂ ਉੱਤੇ, ਪਰਿਵਾਰ ਉੱਤੇ, ਸਭ ਉੱਤੇ। ਗੁਰੂ ਵਾਲੇ ਪਾਸੇ ਲੱਗੇ ਹੋਏ ਆ।
ਮੰਨਦੇ ਹੋ ਕਿ ਇੱਕ ਜਿਹੜਾ ਭਰੋਸਾ ਹੁੰਦਾ ਹੈ ਉਹ ਬੰਦੇ ਨੂੰ ਤਾਰ ਸਕਦਾ ਹੈ?
ਹਾਂਜੀ ਹਾਂਜੀ, ਤਾਰ ਸਕਦਾ ਬਾਬਾ ਦੀਪ ਸਿੰਘ ਜੀ। ਅਸੀਂ ਜੋ ਵੀ ਭਰੋਸਾ ਕਰਕੇ ਆਓਗੇ, ਘਰ ਪਿੱਛੋਂ ਚ ਪਹੁੰਚੋਗੇ, ਪਹਿਲਾਂ ਤੁਹਾਡੀ ਸਾਰੀ ਖੁਆਇਸ਼ ਪੂਰੀ ਹੋਈ ਹੋਏਗੀ। ਬਾਬਾ ਦੀਪ ਸਿੰਘ ਬੜੀ ਕਿਰਪਾ ਹੈ, ਬੜੀ ਕਿਰਪਾ ਹੈ। ਤਾਂ ਕੋਈ ਖਾਲੀ ਹੱਥ ਨਹੀਂ ਜਾਂਦਾ, ਕਦੀ ਵੀ ਨਹੀਂ ਜਾਂਦਾ ਬਾਬਾ।
ਪਰ ਅੱਜ ਕੱਲ ਲੋਕ ਚੁਪਹਿਰਾ ਸਾਹਿਬ ਨੂੰ ਨਿੰਦਣ ਲਈ ਲੱਗ ਗਏ ਨੇ।
ਇਹ ਗਲਤ ਹੈ ਬੇਟਾ, ਬਾਣੀ ਹੈ, ਬਾਣੀ ਤੁਸੀਂ ਜਿੱਦਾਂ ਵੀ ਪੜੋਗੇ ਗੁਰੂ ਘਰ ਦੀ ਬਾਣੀ ਨੂੰ, ਉੱਦਾਂ ਹੀ ਬਾਬਾ ਜੀ ਸਵੀਕਾਰ ਕਰਨਗੇ। ਉਹ ਲੋਕਾਂ ਦੀ ਸੋਚ ਹੈ ਜਿਹੜੇ ਇਸ ਪਾਸੇ ਨਹੀਂ ਜੁੜੇ, ਜਿਹੜੇ ਜੁੜੇ ਆ ਉਹਨਾਂ ਵਾਸਤੇ ਇਹੀ ਸਭ ਕੁਛ ਹੈ ਬੱਚੇ। ਗਲਤ ਗੱਲ ਹੈ, ਜੋ ਗਲਤ ਨਿੰਦਦੇ ਆ ਉਹ ਬਹੁਤ ਗਲਤ ਹੈ ਬੇਟਾ।
ਸੋ ਤੁਸੀਂ ਦੇਖ ਸਕਦੇ ਹੋ ਸੰਗਤਾਂ ਜਿਹੜੀਆਂ ਇੱਥੇ ਬੈਠ ਕੇ ਅ, ਗੁਟਕਾ ਸਾਹਿਬ ਲੈ ਕੇ ਬੜੇ ਹੀ ਆਦਰ ਤੇ ਸਤਿਕਾਰ ਦੇ ਨਾਲ ਇੱਥੇ ਪਾਠ ਕਰ ਰਹੀਆਂ, ਸੁਖਮਨੀ ਸਾਹਿਬ ਦੀ ਇੱਥੇ ਸੇਵਾ ਚੱਲ ਰਹੀ ਹੈ। ਫਿਲਹਾਲ ਇਹ ਇੱਥੇ ਆ ਕੇ ਜਦੋਂ ਚੁਪਹਿਰਾ ਸਾਹਿਬ ਅਸੀਂ ਕੱਟਦੇ ਹਾਂ, ਇੱਥੇ ਪ- ਪੰਜ ਜਿਹੜੇ ਨੇ ਜਪਜੀ ਸਾਹਿਬ ਦੇ ਪਾਠ ਹੁੰਦੇ ਨੇ, ਦੋ ਚੌਪਈ ਸਾਹਿਬ ਦੇ ਪਾਠ ਹੁੰਦੇ ਨੇ। ਉਪਰੰਤ ਇੱਥੇ ਜਿਹੜੀ ਹੈ ਛੋਟੀ ਜਿਹੀ ਚਾਹ ਪਾਣੀ ਦੀ ਬ੍ਰੇਕ ਹੁੰਦੀ ਹੈ ਤੇ ਉਸ ਤੋਂ ਬਾਅਦ ਸੁਖਮਨੀ ਸਾਹਿਬ ਦੀ ਸੇਵਾ ਕੀਤੀ ਜਾਂਦੀ ਹੈ। ਸੋ ਹੋਰ ਵੀ ਗੱਲਬਾਤ ਕਰਦੇ ਹਾਂ ਇੱਥੇ ਜਿਹੜੇ ਸੇਵਾਦਾਰ ਨੇ ਉਹਨਾਂ ਨਾਲ। ਆ ਨੌਜਵਾਨ ਵੀਰ ਖੜੇ ਨੇ, ਤੁਸੀਂ ਦੇਖ ਸਕਦੇ ਹੋ ਸੰਗਤਾਂ ਨੂੰ ਧੁੱਪ ਤੋਂ ਬਚਾਉਣ ਲਈ ਟੈਂਟ ਫੜ ਕੇ ਖੜੇ ਨੇ। ਅ, ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਤੁਸੀਂ ਇੱਥੇ ਖੜੇ ਹੋ, ਸੰਗਤਾਂ ਨੂੰ ਧੁੱਪ ਤੋਂ ਬਚਾਉਣ ਲਈ ਟੈਂਟ ਫੜ ਕੇ ਖੜੇ ਹੋ, ਅ, ਬਾਹਾਂ ਨਹੀਂ ਥੱਕਦੀਆਂ?
ਹਾਂਜੀ।
ਬਾਹਾਂ ਨਹੀਂ ਥੱਕਦੀਆਂ ਤੁਹਾਡੀਆਂ?
ਨਹੀਂ ਨਹੀਂ, ਇੱਕ ਵਾਰ ਦੂਜੀ ਬਾਂਹ ਨਾਲ ਕਰ ਲੈਂਦੇ, ਇੱਕ ਵਾਰ ਦੂਜੀ ਨਾਲ।
ਅੱਛਾ, ਅ, ਹਰ ਵਾਰੀ ਆ ਕੇ ਖੜਦੇ ਹੋ?
ਹਾਂਜੀ ਹਾਂਜੀ, ਹਰ ਵਾਰੀ ਆ ਕੇ ਖੜਦੇ ਜੀ, ਉਰੀ ਡਿਊਟੀ ਹੁੰਦੀ ਹੈ ਸਾਡੀ।
ਅੱਛਾ ਅੱਛਾ, ਤੇ ਇਹ ਅ, ਤੁਸੀਂ ਇਹੀ ਡਿਊਟੀ ਕਿਉਂ ਚੁਣੀ?
ਹਾਂਜੀ।
ਇੱਥੋਂ ਤਾਂ ਸਿੱਧੀ ਧੁੱਪ ਪੈਂਦੀ ਹੈ।
ਨਹੀਂ, ਸਾਨੂੰ ਕੋਈ ਇੱਦਾਂ ਹੈ ਨਹੀਂਗਾ ਵੈਸੇ, ਬਸ ਆਪਣੀ ਡਿਊਟੀ ਨਿਭਾ ਰਹੇ ਹਾਂ ਬਸ।
ਤੇ ਅ, ਦੇਖਿਆ ਜਾਵੇ ਅੱਜ ਕੱਲ ਨੌਜਵਾਨ ਜਿਹੜੇ ਹੈ ਉਹ ਬਹੁਤ ਜੁੜ ਰਹੇ ਨੇ ਚੁਪਹਿਰਾ ਸਾਹਿਬ ਨਾਲ, ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਵਧੀਆ ਗੱਲ ਹੈ, ਅੱਜ ਕੱਲ੍ਹ ਨੌਜਵਾਨਾਂ ਨੂੰ ਆਉਣਾ ਚਾਹੀਦਾ ਵਾ ਗੁਰਦੁਆਰਾ ਸਾਹਿਬ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਲੋਕੀ ਅੱਜ ਕੱਲ੍ਹ ਆਉਂਦੇ ਨਹੀਂ ਹੈਗੇ, ਤਾਂ ਵਧੀਆ ਗੱਲ ਆ ਅੱਜ ਕੱਲ੍ਹ ਦੇ ਲੋਕਾਂ ਲਈ।
ਪਰ ਫਿਰ ਵੀ ਮੈਂ ਤੁਹਾਨੂੰ ਬਾਰ-ਬਾਰ ਫੇਰ ਇਹ ਪੁੱਛੂੰਗੀ, ਬਾਹਾਂ ਨਹੀਂ ਥੱਕਦੀਆਂ?
ਨਹੀਂ ਨਹੀਂ, ਬਾਬਾ ਕਰਾਈ ਜਾਂਦਾ ਵਾ।
ਨਹੀਂ ਥੱਕਦੀਆਂ? ਅੱਛਾ, ਮਤਲਬ ਇਹ ਗੁਰੂ ਸਾਹਿਬ ਦੀ ਕਿਰ- ਕਿਰਪਾ ਹੈ।
ਹਾਂਜੀ, ਬਿਲਕੁਲ ਬਿਲਕੁਲ, ਗੁਰੂ ਸਾਹਿਬ ਦੀ ਕਿਰਪਾ ਜੀ।
ਆਣਾ ਚਾਹੀਦਾ ਹੋਰ ਨੌਜਵਾਨਾਂ ਨੂੰ ਵੀ।
ਬਿਲਕੁਲ ਬਿਲਕੁਲ ਜੀ, ਜਿੰਨਾ ਜੁੜਨਗੇ ਉਨਾ ਵਧੀਆ ਜੀ।
ਸੋ ਇੱਥੇ ਹੋਰ ਵੀ ਨੌਜਵਾਨ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਕੀ ਨਾਂ ਹੈ ਤੁਹਾਡਾ?
ਜਸਪ੍ਰੀਤ ਸਿੰਘ ਜੀ।
ਅੱਛਾ ਜੀ, ਮੇਰਾ ਨਾਮ ਵੀ ਜਸਮੀਨ। ਕਿੰਨੀ ਉਮਰ ਹੈ ਤੁਹਾਡੀ?
ਮੇਰੀ ਚੌਵੀ ਸਾਲ ਜੀ।
ਚੌਵੀ ਸਾਲ। ਤੇ ਕੀ ਕੰਮ ਕਰਦੇ ਹੋ?
ਮੈਂ ਜੀ ਟਾਟਾ ਕਰੋਮਾ ਦੇ ਵਿੱਚ ਜੌਬ ਕਰਦਾ।
ਅੱਛਾ, ਤੇ ਤੁਸੀਂ ਜੌਬ ਕਰਦੇ ਹੋ, ਇੱਥੇ ਆ ਆ ਕੇ ਚੁਪਹਿਰਾ ਸਾਹਿਬ ਅਟੈਂਡ ਕਰਦੇ ਹੋ ਹਰ ਵਾਰੀ?
ਹਾਂਜੀ, ਹਰ ਇੱਕ ਵਾਰੀ। ਵੈਸੇ ਮੈਨੂੰ ਤਿੰਨ ਚਾਰ ਹੀ ਹੋਏ ਨੇ, ਜ਼ਿਆਦਾ ਨਹੀਂ ਅਟੈਂਡ ਕੀਤੇ ਆ ਮੈਂ।
ਅੱਛਾ, ਤੇ ਜੌਬ ਦੇ ਵਿੱਚ ਇਫੈਕਟ ਨਹੀਂ ਪੈਂਦਾ?
ਤਿੰਨ ਚਾਰ ਤੋਂ ਹੀ ਆ ਰਿਹਾ ਮੈਂ ਮੈਂ ਵੀਕ ਦੇ ਵਿੱਚ ਇੱਕ ਵੀਕ ਆਫ ਹੁੰਦਾ ਤਾਂ ਉਹ ਇੱਕ ਦਿਨ ਐਡਜਸਟ ਹੋ ਜਾਂਦਾ।
ਅੱਛਾ, ਤੁਸੀਂ ਵੀ ਬੁੱਧਵਾਰ ਹੀ ਲੈਂਦੇ ਹੋ ਵੀ?
ਉਹ ਵੀਕ ਆਫ ਹੀ ਵੱਧ ਵਾਰ ਲਾ
ਓਕੇ ਓਕੇ ਓਕੇ। ਤੇ ਤੁਸੀਂ ਇੱਥੇ ਧੁੱਪ ਵਿੱਚ ਖੜਦੇ ਹੋ, ਸੰਗਤ ਸੰਗਤਾਂ ਨੂੰ ਧੁੱਪ ਤੋਂ ਬਚਾਉਣ ਲਈ ਟੈਂਟ ਫੜਦੇ ਹੋ, ਕਿਵੇਂ ਦੇਖਦੇ ਹੋ ਕਿ ਬਾਹਾਂ ਬੂਹਾਂ ਦੁਖਦੀਆਂ ਨਹੀਂ?
ਨਹੀਂ, ਥੁੱਕਦੀਆਂ ਹੀ ਨਹੀਂ ਹੈਗੀਆਂ ਜੀ, ਉਹ ਤਾਂ ਪਤਾ ਨਹੀਂ ਲੱਗਦਾ ਹੈਗਾ ਵੀ ਕਿੰਨਾ ਟਾਈਮ ਫੜਿਆ ਹੋਇਆ, ਕੁਛ ਕੁਛ ਨਹੀਂ ਪਤਾ ਲੱਗਦਾ।
ਵੀਰੇ, ਸਿੱਧੀ ਧੁੱਪ ਪੈ ਰਹੀ ਤੁਸੀਂ ਦੇਖ ਸਕਦੇ ਹੋ, ਤੇ ਗਰਮੀ ਨਹੀਂ ਲੱਗਦੀ ਤੁਹਾਨੂੰ?
ਨਹੀਂ, ਠੀਕ ਹੈ ਜੀ, ਕੋਈ ਨਾਰਮਲ ਲੱਗ ਰਿਹਾ, ਇੰਨਾ ਹੁੰਦਾ ਨਹੀਂ, ਫੀਲ ਨਹੀਂ ਹੁੰਦਾ ਹੈ। ਬਾਬੇ ਦੀ ਮਿਹਰ ਆ, ਜੋ ਹੁੰਦਾ ਬਾਬੇ ਤੇ ਹੀ ਹੁੰਦਾ।
ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਗਰਮੀ, ਅੱਤ ਦੀ ਗਰਮੀ ਪੈ ਰਹੀ ਹੈ ਤੇ ਸੰਗਤਾਂ ਜਿਹੜੀਆਂ ਤੁਸੀਂ ਇੱਧਰ ਦੇਖ ਸਕਦੇ ਹੋ ਨੀਚੇ ਜਿੱਥੇ ਜਿੱਥੇ ਗਲੀਚਾ ਨਹੀਂ ਵੀ ਵਿਛਿਆ ਹੋਇਆ, ਸੰਗਤਾਂ ਜ਼ਮੀਨ ਤੇ ਹੀ ਬੈਠੀਆਂ ਹੋਈਆਂ ਤੇ ਗੁਰੂ ਘਰ ਦੇ ਵਿੱਚ ਆ ਕੇ ਚੁਪਹਿਰਾ ਸਾਹਿਬ ਦਾ ਆਨੰਦ ਮਾਣ ਰਹੀਆਂ ਨੇ ਤੇ ਪਾਠ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀਆਂ ਸੰਗਤਾਂ ਬੜੀਆਂ ਇੱਕ ਇੱਕ ਟਿਕ ਹੋ ਕੇ ਇੱਥੇ ਸਾਰੀਆਂ ਪਾਠ ਕਰ ਰਹੀਆਂ ਨੇ। ਜਿਹੜੀਆਂ ਬੀਬੀਆਂ ਖਾਸ ਕਰਕੇ ਉਹ ਬੈਠੀਆਂ ਨੇ, ਛੋਟੇ ਛੋਟੇ ਬੱਚਿਆਂ ਦੇ ਨਾਲ ਵੀ ਕਈ ਬੈਠੀਆਂ ਨੇ, ਨਿੱਕੇ ਨਿੱਕੇ ਬੱਚੇ ਵੀ ਨੇ, ਪਰ ਫਿਰ ਵੀ ਜਿਹੜੀਆਂ ਮਾਵਾਂ ਨੇ ਗੁਟਕਾ ਸਾਹਿਬ ਲੈ ਕੇ ਪਾਠ ਤੋਂ, ਮੋਬਾਈਲਾਂ ਤੋਂ ਵੀ ਪਾਠ ਕਰ ਰਹੀਆਂ ਨੇ। ਸੋ ਗੁਰੂ ਘਰ ਦੇ ਸੇਵਾਦਾਰ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਹਾਂ ਵੀਰੇ, ਤੁਸੀਂ ਇੱਥੇ ਹਰ ਵਾਰੀ ਆ ਕੇ ਸੇਵਾ ਕਰਦੇ ਹੋ, ਕਿਵੇਂ ਲੱਗਦਾ ਗੁਰੂ ਸਾਹਿਬ ਦੇ ਦਰ ਤੇ ਆ ਕੇ, ਕਿੰਨਾ ਕੁ ਸਕੂਨ ਮਿਲਦਾ ਸੇਵਾ ਕਰਕੇ?
ਭੈਣ, ਇੱਥੇ ਨਾ ਸਾਡਾ ਵੈਸੇ ਹੀ ਸਵੇਰ ਤੋਂ ਦਿਨ ਹੀ ਇੱਥੋਂ ਸ਼ੁਰੂ ਹੁੰਦਾ ਹੈ। ਜਦੋਂ ਤਿਆਰ ਹੋ ਕੇ ਨਿਕਲੋ, ਬਾਬਾ ਦੀਪ ਸਿੰਘ ਗੁਰਦੁਆਰੇ ਮੱਥਾ ਟੇਕ ਕੇ ਨਿਕਲੋ, ਨਹੀਂ ਤਾਂ ਦਿਨ ਸਫਲ ਹੀ ਨਹੀਂ ਹੈਗਾ। ਜਿਸ ਦਿਨ ਇੱਥੋਂ ਨਾ ਨਿਕਲੋ ਹੋ ਕੇ ਤੇ ਉਹਦੇ ਨੁਕਸਾਨ ਹੋਣਾ ਹੀ ਹੋਣਾ।
ਅੱਛਾ,
ਗੁਰੂ ਮਹਾਰਾਜ ਨੇ ਹੀ ਫਾਇਦੇ 'ਚ ਲੈ ਕੇ ਜਾਣਾ ਤੇ ਤੁਹਾਨੂੰ ਤਰੱਕੀ ਦੇਣੀ ਹੈ।
ਤੇ ਇੱਥੇ ਸੰਗਤਾਂ ਦਾ ਜਿਹੜਾ ਰੁਝਾਨ ਹੈ ਦਿਨ ਬਰ ਦਿਨ ਵੱਧਦਾ ਪਿਆ ਔਰ ਨੌਜਵਾਨ ਜਿਹੜੇ ਮੁੰਡੇ ਬਹੁਤ ਆ ਰਹੇ ਨੇ, ਕਿਵੇਂ ਦੇਖਦੇ ਹੋ ਨੌਜਵਾਨੀ ਨੂੰ ਕਿਤੇ ਨਾ ਕਿਤੇ ਵਧੀਆ ਸੇਧ ਮਿਲ ਰਹੀ ਹੈ?
ਅਸੀਂ ਤਾਂ ਗੁਰੂ ਅੱਗੇ ਅਰਦਾਸ ਹੀ ਇਹੀ ਕਰਦੇ ਹਾਂ ਵੀ ਜਿਹੜਾ ਯੂਥ ਪੰਜਾਬ ਦਾ ਨਸ਼ਿਆਂ 'ਚ ਵਸਿਆ ਹੋਇਆ ਸੀ, ਉਹ ਗੁਰਬਾਣੀ ਅਤੇ ਖੇਡਾਂ 'ਚ ਆਵੇ ਤੇ ਤੰਦਰੁਸਤ ਰਵੇ ਤੇ ਜਵਾਨੀਆਂ ਮਾਣੇ।
ਪਰ ਫਿਰ ਵੀ ਚੁਪਹਿਰਾ ਸਾਹਿਬ ਨੂੰ ਨਿੰਦਣ ਵਾਲੇ ਲੋਕ ਅੱਜ ਕੱਲ੍ਹ ਬਹੁਤ ਉਜਾਗਰ ਹੋ ਰਹੇ ਆ।
ਚੁਪਹਿਰਾ ਸਾਹਿਬ ਨੂੰ ਜਦੋਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਵੇਲੇ ਚਾਰੇ ਪਾਸੇ ਆਪਣੀਆਂ ਯਾਤਰਾਵਾਂ ਕੀਤੀਆਂ, ਉਦੋਂ ਗੁਰੂ ਨਾਨਕ ਦੇਵ ਜੀ ਨੂੰ ਨਿੰਦ ਰਹੇ ਨੇ। ਜਦੋਂ ਵੀ ਤੁਸੀਂ ਕੋਈ ਚੰਗਾ ਕੰਮ ਕਰਨਾ, ਉਹਨੂੰ ਸੰਗਤ ਨੇ, ਵਿਰੋਧੀ ਸੰਗਤ ਨੇ ਨਿੰਦਣਾ ਹੀ ਨਿੰਦਣਾ ਵਾ।
ਮਤਲਬ ਇਹ ਜਿਹੜੇ ਨਿੰਦਣ ਵਾਲੇ ਲੋਕ ਆ ਉਹਨਾਂ ਨੂੰ ਇਗਨੋਰ ਕਰਕੇ ਸਾਨੂੰ ਚੁਪਹਿਰਾ ਸਾਹਿਬ ਚ ਆ ਕੇ ਨਤਮਸਤਕ ਹੋਣਾ ਚਾਹੀਦਾ।
ਤੁਸੀਂ ਇਹ ਜਿਹੜੇ ਨਿੰਦਨੇ ਨੇ ਉਹਨਾਂ ਨੂੰ ਉੱਧਰ ਛੱਡ ਕੇ ਤੁਸੀਂ ਆਪਣਾ ਕਰਮ ਕਰੋ ਤੇ ਅੱਗੇ ਵਧੋ, ਗੁਰੂ ਘਰੇ ਆਓ, ਖੁਸ਼ੀਆਂ ਲਓ, ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਾਓ ਤੇ ਆਪਣਾ ਜਿਹੜਾ ਸਹੀ ਚੀਜ਼ ਹੈ ਉਹ ਸਹੀ ਹੈ। ਜਿਹੜਾ ਗਲਤ ਕੰਮ ਹੁੰਦਾ ਉਹ ਲੁੱਕ ਕੇ ਹੁੰਦਾ ਹਮੇਸ਼ਾ, ਜਿਹੜਾ ਸਹੀ ਕੰਮ ਹੁੰਦਾ ਉਹ ਚੌਂਕਾਂ 'ਚ ਖੁੱਲ੍ਹ ਕੇ ਹੁੰਦਾ।
ਬਿਲਕੁਲ।
ਠੀਕ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲ ਨੂੰ ਕਿ ਚੁਪਹਿਰਾ ਸਾਹਿਬ ਨੂੰ ਅੱਜਕੱਲ ਬਹੁਤ ਨਿੰਦਿਆ ਜਾਂਦਾ ਹੈ ਕਿ ਜਿਹੜੇ ਇਹ ਪਖੰਡ ਹੈ?
ਚੁਪਹਿਰਾ ਸਾਹਿਬ ਦੇ ਚੁਪਹਿਰਾ ਸਾਹਿਬ ਬਾਬਾ ਦੀਪ ਸਿੰਘ ਸ਼ਹੀਦ ਦੇ ਜੋ ਇੱਥੇ ਸੰਗਤ ਆਂਦੀ ਹੈ, ਜੋ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਉਹਦੇ ਬਾਰੇ ਕੋਈ ਕਹਿ ਨਹੀਂ ਜਾ ਸਕਦਾ। ਲੋਕੀ ਦੂਰੋਂ ਦੂਰੋਂ ਇੱਥੇ ਸਵੇਰੇ ਸ਼ਤਾਬਦੀ ਦਿੱਲੀ ਆਉਣਾ, ਵਾਪਸ ਸ਼ਾਮ ਨੂੰ ਜਾਣਾ, ਪੂਰੇ ਪੰਜਾਬ ਹਿਮਾਚਲ ਤੋਂ ਸੰਗਤ ਇੱਥੇ ਸਵੇਰੇ ਦੀ ਚਲੋ ਹਜ਼ਾਰਾਂ ਦੀ ਤਾਦਾਦ 'ਚ ਇੱਥੇ ਸੰਗਤ ਅੱਜ ਵੀ ਬੈਠੀ ਹੈ। ਦਿਨ ਰਾਤ ਇੱਥੇ ਪੂਰਾ ਕੀਰਤਨ ਚੱਲਦਾ ਹੈ। ਜਦੋਂ ਆਇਓ ਅੱਧੀ ਰਾਤ ਹੋਵੇ, ਮਹਾਰਾਜ ਦਰਬਾਰ ਖੁੱਲ੍ਹਾ ਹੈ, ਪਾਠ ਇੰਨਾ ਚੱਲਦਾ ਹੈ, ਸੰਗਤ ਇੰਨੀ ਹੁੰਦੀ ਹੈ, ਮਨੋਕਾਮਨਾ ਜਿਹੜਾ ਦਿਲ ਦੀ ਸ਼ਰਧਾ ਨਾਲ ਅਰਦਾਸ ਕਰਦਾ ਨਾ, ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਮੈਂ
ਪਰ ਜਿਹੜੇ ਲੋਕ ਕਹਿੰਦੇ ਨੇ ਕਿ ਇਹ ਪਖੰਡ ਹੈ, ਉਹਨਾਂ ਨੂੰ ਕੀ ਕਹਿੰਦੇ ਹੋ?
ਆਪਾਂ ਕਿਸੇ ਦੇ ਮੂੰਹ ਨਹੀਂ ਫੜ ਸਕਦੇ, ਕੋਈ ਪਖੰਡ ਹੈ ਨਹੀਂ ਪਖੰਡ, ਜਿਹੜੀ ਸ਼ਰਧਾ ਆਉਂਦੀ ਉਹਨੂੰ ਦੇਖੋ ਨਾ, ਲੱਖਾਂ ਲੋਕ ਇੱਥੇ ਆਉਂਦੇ ਨੇ, ਉਹ ਪਖੰਡ ਕਦੀ ਨਹੀਂ ਗਿਆ। ਨਿੰਦਾ ਜਨਤਾ ਬੜੀ ਹੈਗੀ ਹੈ, ਹਰ ਕੰਮ 'ਚ ਸੁੱਧ ਵਿਸੁੱਧ ਸਭ ਕੁਝ ਹੁੰਦਾ। ਮੈਂ ਆਪਣੇ ਮਨੋਕਾਮਨਾ ਦੱਸਦਾ, ਮੇਰੀ ਮਨ ਦੀ ਸ਼ਰਧਾ ਪੂਰੀ ਹੋਈ ਹੈ। ਮੈਨੂੰ ਇੱਕ ਵਾਰੀ ਹਾਰਟ ਤੋਂ ਅੱਗੇ ਵੀ ਦੱਸਿਆ ਤੁਹਾਨੂੰ ਮੈਂ, ਮੈਨੂੰ ਹਾਰਟ ਅਟੈਕ ਹੋ ਗਿਆ ਸੀਗਾ, ਉਸ ਤੋਂ ਬਾਅਦ ਮੈਂ ਬਾਬਾ ਦੀਪ ਦਰ ਛੱਡਿਆ ਨਹੀਂ ਹੈ। ਇਹ ਪ੍ਰਧਾਨ ਜੀ ਕੋਲ ਖੜੇ ਨੇ, ਦਿਨ ਰਾਤ ਮੈਂ ਕੋਈ ਦਿਨ ਐਸਾ ਨਹੀਂ ਜਿਹਦੇ ਮਹਾਰਾਜ ਚਰਨਾਂ ਦੇ ਨਾਲ ਨਾ ਆਵਾਂ।
ਤੁਸੀਂ ਕਿਵੇਂ ਕੀ- ਅਹ ਦੇਖਦੇ ਹੋ ਕਿ ਚੁਪਹਿਰਾ ਸਾਹਿਬ ਅੱਜ ਕੱਲ ਜਿਹੜਾ ਰੁਝਾਨ ਨੌਜਵਾਨਾਂ ਦਾ ਬਹੁਤ ਵੱਧ ਰਿਹਾ ਹੈ, ਪਰ ਅ, ਉਹ ਨਿੰਦਣ ਵਾਲੇ ਲੋਕ ਵੀ ਉੱਦਾਂ ਹੀ ਖੜੇ ਨੇ?
ਨਹੀਂ, ਨਿੰਦਾ ਨਹੀਂ ਕਰਨੀ ਚਾਹੀਦੀ। ਬਾਣੀ ਪੜ੍ਹਦੇ ਆ, ਬਾਣੀ ਪੜ੍ਹਨ ਤੇ ਨਿੰਦਾ ਨਹੀਂ ਕਰਨੀ ਚਾਹੀਦੀ, ਮੇਰੀ ਤਾਂ ਨਿੱਜੀ ਰਾਏ ਆ।
ਨੌਜਵਾਨੀ ਜਿਹੜੀ ਗੁਰੂ ਸਾਹਿਬ ਦੇ ਦਰ ਨਾਲ ਜੁੜ ਰਹੀ ਹੈ, ਉਹਨਾਂ ਨੂੰ ਹੋਰ ਉ- ਅ, ਉਕਸਾ- ਅ, ਬੜਾਵਾ ਦੇਣਾ ਚਾਹੀਦਾ ਹੈ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਇਹ ਚੰਗੀ ਗੱਲ ਆ, ਨੌਜਵਾਨ ਆਉਣ ਗੁਰਦੁਆਰੇ, ਉਹਨਾਂ ਨੂੰ ਹੋਰ ਵੀ ਜਿਵੇਂ ਗੱਤਕਾ, ਹੋਰ ਸਿੱਖਿਆ ਵੀ ਦਿਵਾਓ, ਕਸਰਤ, ਪੜ੍ਹਾਈ, ਹਰ ਖੇਤਰ ਦੇ ਨੌਜਵਾਨਾਂ ਦਾ ਸਾਥ ਦੇਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਪ੍ਰਭਦੀਪ ਸਿੰਘ।
ਕਿੰਨੀ ਉਮਰ ਹੈ?
ਉਨ ਅਠਾਰਾਂ ਸਾਲ।
ਅਠਾਰਾਂ ਸਾਲ। ਅੱਛਾ, ਤੇ ਇੱਥੇ ਆ ਕੇ ਸੇਵਾ ਕਦੋਂ ਤੋਂ ਕਰਦੇ ਹੋ ਤੁਸੀਂ?
ਆ ਮੈਂ ਹੁਣੇ ਚਾਰ ਪੰਜ ਮਹੀਨੇ ਹੋਏ ਆ ਸਟਾਰਟ ਕੀਤੇ ਆ।
ਅੱਛਾ, ਕਿਵੇਂ ਦਾ ਲੱਗਦਾ ਸੰਗਤਾਂ ਦੇ ਨਾਲ ਆ ਕੇ ਇੱਥੇ, ਰੁਝਾਨ ਕਿੱਦਾਂ ਕਿੱਦਾਂ ਦਾ ਦੇਖਣ ਨੂੰ ਮਿਲਦਾ?
ਬਹੁਤ ਵਧੀਆ ਲੱਗਦਾ, ਵਧੀਆ ਲੱਗਦਾ।
ਵਧੀਆ ਲੱਗਦਾ? ਸੇਵਾ ਕਰਕੇ ਆਨੰਦ ਆਉਂਦਾ?
ਹਾਂਜੀ।
ਤੇ ਅੱਜ ਕੱਲ ਜਿਹੜੇ ਨੌਜਵਾਨ ਬੰਦੇ ਨੇ, ਬੱਚੇ ਨੇ, ਸਾਰੇ ਕਾਲਜਾਂ 'ਚ, ਕੰਟੀਨਾਂ 'ਚ ਹੁ- ਹੁੱਲੜਬਾਜ਼ੀ ਕਰਦੇ ਨੇ ਜਾਂ ਰੋਡਾਂ ਤੇ ਕਰਦੇ ਨੇ, ਤੁਸੀਂ ਇੱਥੇ ਸੇਵਾ ਕਰ ਰਹੇ ਹੋ।
ਮੇਰੀ ਸਕੂਲੋਂ ਫਿਰ ਐਕਚੁਅਲੀ ਜਲਦੀ ਛੁੱਟੀ ਹੋ ਜਾਂਦੀ, ਫਿਰ ਮੈਨੂੰ ਟਾਈਮ ਹੁੰਦਾ, ਫਿਰ ਮੈਂ ਘਰੇ ਬੈਠਾ ਰਹਿੰਦਾ, ਫਿਰ ਮੈਂ ਇੱਧਰ ਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਸਤਿ ਸ਼੍ਰੀ ਬਿਲਕੁਲ ਠੀਕ ਹੈ ਜੀ।
ਅ, ਤੁਸੀਂ ਇੱਥੇ ਆ ਕੇ ਕਦੋਂ ਤੋਂ ਸੇਵਾ ਕਰਦੇ ਹੋ?
ਮੈਨੂੰ ਤਿੰਨ ਸਾਲ ਹੋ ਗਏ ਇੱਥੇ ਆਉਂਦਿਆਂ। ਗੁਰਬਾ ਨੇ ਪਹਿਲਾਂ ਬਾਬਾ ਜੀ ਉੱਪਰ ਸੇਵਾ ਲੈਂਦੇ ਸੀ, ਫਿਰ ਜਿਉਂ-ਜਿਉਂ ਸੰਗਤ ਵੱਧਦੀ ਗਈ ਸਾਡੀ ਜਗ੍ਹਾ ਚੇਂਜ ਹੁੰਦੀ ਗਈ, ਤੇ ਹੁਣ ਸਾਨੂੰ ਇੱਥੇ ਬਾਬਾ ਜੀ ਨੇ ਟੇਬਲ ਵਗੈਰਾ ਲਗਵਾ ਕੇ ਇੱਥੇ ਦਿੱਤੇ, ਕਹਿੰਦੇ ਤੁਸੀਂ ਇੱਥੇ ਸੇਵਾ ਕਰੋ ਸਾਰੇ।
ਅੱਛਾ, ਤੇ ਹੁਣ ਸਾਰੀਆਂ ਬੀਬੀਆਂ ਰਲ ਕੇ ਤੁਸੀਂ ਕਰਦੇ ਹੋ?
ਹਾਂਜੀ, ਸਾਰਾ ਬੜਾ ਅੱਛਾ ਮੇਰੇ ਬਾਬਾ ਜੀ ਨੇ ਸਾਥ ਦਿੱਤਾ ਹੈ, ਮੇਰੇ ਸੇਵਾਦਾਰ ਨਾਲ ਮੇਰੇ ਸਾਡੇ ਨਾਲ ਰਲ ਕੇ ਸਾਰੇ ਇੱਕ ਦੂਜੇ ਸਾਫ਼ ਕਰਦੇ ਨੇ ਔਰ ਸਾਰਿਆਂ ਨੇ ਆਪਣੀ ਆਪਣੀ ਸੇਵਾ ਸੰਭਾਲੀ ਹੋਈ ਹੈ। ਜੋ ਜੋ ਸੇਵਾ ਬਾਬਾ ਜੀ ਨੇ ਲਿਖੀ ਹੈ ਜਿਨ੍ਹਾਂ ਦੇ ਲਿਖਤੇ ਦੀ, ਉਹ ਸਭ ਆਪਣੀ ਆਪਣੀ ਸੇਵਾ ਕਰਦੇ ਪਏ ਨੇ।
ਅ, ਕੋਈ ਇਦਾਂ ਦੀ ਅ, ਆਪਣੀ ਇੱਕ ਇੱਕ ਵੀ ਵਿਸ਼ ਦੱਸੋ ਜਿਹੜੀ ਤੁਸੀਂ ਤੁਹਾਡੇ ਗੁਰੂ ਸਾਹਿਬ ਦੇ ਦਰ ਤੇ ਆ ਕੇ ਪੂਰੀ ਹੋਈ ਹੋਵੇ।
ਬਸ ਮੈਂ ਕਹਿੰਦੀ ਹਾਂ ਬਾਬਾ ਜੀ ਨੇ ਇੰਨੀ ਹੱਥ ਫੜ ਕੇ, ਇੰਨਾ ਹੱਥ ਫੜ ਕੇ ਸਿਰ ਤੇ ਹੱਥ ਰੱਖ ਕੇ, ਮੈਂ ਕਹਿੰਦੀ ਹਾਂ ਦਾਤਾਂ ਬਖਸ਼ੀਆਂ ਨੇ ਨਾ, ਜਿਨ੍ਹਾਂ ਦੇ ਅਸੀਂ ਹਿਸਾਬ ਨਹੀਂ ਲਗਾ ਸਕਦੇ।
ਬਹੁਤ ਬਹੁਤ ਮੈਂ ਕਹਿੰਦੀ ਹਾਂ ਸ਼ੁਕਰੀਆ ਬਾਬਾ ਜੀ ਦਾ। ਮਤਲਬ ਕੀ ਕਹਿੰਦੇ ਨੇ, ਅਸੀਂ ਲੈਣ ਤਾਂ ਕੁਛ ਕਹਿੰਦੇ ਨਾ ਆਉਂਦੇ ਆ ਕੁਛ, ਪਰ ਇਹ ਨਹੀਂ ਪਤਾ ਸਾਡੀ ਉਮੀਦ ਤੋਂ ਜ਼ਿਆਦਾ ਬਾਬਾ ਜੀ ਨੇ ਸਾਡੇ ਅੱਗੇ ਰੱਖਿਆ ਹੋਇਆ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਕਿੰਨੇ ਹੀ ਸ਼ਰਧਾ ਭਾਵ ਦੇ ਨਾਲ ਇੱਥੇ ਬੈਠ ਕੇ ਸੁਖਮਨੀ ਸਾਹਿਬ ਦੇ ਪਾਠ ਕਰ ਰਹੀਆਂ ਨੇ, ਪੂਰਾ ਪੂਰਾ ਚੁਪਹਿਰਾ ਸਾਹਿਬ ਅਟੈਂਡ ਕਰਦੇ ਨੇ। ਬੜੀ ਦੂਰੋਂ ਦੂਰੋਂ ਜਿਹੜੇ ਸੰਗਤਾਂ ਆਉਂਦੀਆਂ ਨੇ ਤੇ ਆ ਕੇ ਚੁਪਹਿਰਾ ਸਾਹਿਬ ਅਟੈਂਡ ਕਰਦੀਆਂ ਨੇ ਤੇ ਆਪਣੀਆਂ ਮਨ ਮਨੋਵਾਂਛਿਤ ਜਿਹੜੀਆਂ ਇੱਛਾਵਾਂ ਇੱਥੇ ਆ ਕੇ ਪੂਰੀਆਂ ਕਰਦੀਆਂ ਨੇ। ਤਾਂ ਸੰਗਤਾਂ ਦਾ ਇੰਨਾ ਪਿਆਰ, ਇੰਨਾ ਗੁਰੂ ਸਾਹਿਬ ਦੇ ਪ੍ਰਤੀ ਲਗਾਵ ਹੈ ਕਿ ਉਹ ਨਾ ਧੁੱਪ ਦੇਖਦੀਆਂ, ਨਾ ਛਾਂ ਤੇ ਨਾ ਬਰਸਾਤ ਦੇਖਦੀਆਂ। ਸੋ ਤੁਸੀਂ ਵੀ ਆਓ, ਆ ਕੇ ਦਰਸ਼ਨ ਕਰੋ ਤੇ ਆਪਣੀਆਂ ਮ- ਅ, ਮਨੋਵਾਂਛਿਤ ਇੱਛਾਵਾਂ ਇੱਥੇ ਆ ਕੇ ਪੂਰੀਆਂ ਕਰ ਸਕਦੇ ਹੋ। ਫਿਰ ਮਿਲਾਂਗੇ, ਉਦੋਂ ਤੱਕ ਬਨੇ ਰਹੋ Great Punjab TV ਦੇ ਨਾਲ।